ਲਓ ਵੀ ਦੋਸਤੋ, ਆਪਾਂ ਸਲਾਕਾ Silicon Valley, ਨਾਮ ਮੈਨੂੰ ਕਨਫਰਮ ਨਹੀਂ, Silicon Valley ਇਦਾਂ ਕਰਕੇ ਹੈਗਾ ਆ। ਤੇ ਇਹ ਇੱਥੇ ਦਾ ਮਾਹੌਲ ਹੈ। ਇੱਥੇ ਆਪਣਾ ਕੀਰਤਨ ਸੀਗਾ ਅੱਜ ਦਾ। ਤੇ ਇਧਰ ਵੇਖੋ ਬਿਲਡਿੰਗਾਂ, ਹਾਂਜੀ। ਤੇ ਇਹ ਹੈਗਾ ਜੀ ਸਾਹਮਣੇ, ਮਤਲਬ ਇੱਥੇ ਦਾ ਵਿਊ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ। ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰੀਏ। ਆਹ ਵੇਖੋ ਜੀ, ਇਹ ਵਾਂਸ ਹੈ, ਹਾਂਜੀ। ਇੱਥੋਂ ਐਂਟਰੀ ਹੁੰਦੀ ਹੈ ਤੇ ਦੇਖੋ ਬੜਾ ਆਲੀਸ਼ਾਨ, ਠੰਡਕ ਪੂਰੀ। ਦੇਖੋ ਜੀ, ਇਹ ਬਾਂਸ ਹੈ, ਦੇਖ ਸਕਦੇ ਤੁਸੀਂ। ਹਾਂਜੀ, ਇੱਧਰ ਸਤਵਿੰਦਰ ਭਾਜੀ ਘੁੰਮ ਰਹੇ ਯੋਧੇ ਹੈ ਤੇ ਮਹਾਰਾਜ ਦਾ ਤਰਸ ਹੈ ਇਹ, ਸ਼ੁਕਰ ਹੈ ਗੁਰੂ ਸਾਹਿਬ ਦਾ। ਹਾਂਜੀ, ਇਹ ਸਭ ਬਾਣੀ ਬਾਣੀ ਕਰਕੇ, ਕੀਰਤਨ ਕਰਕੇ ਹੋ ਰਿਹਾ। ਹਾਂਜੀ, ਤੇ ਦੇਖੋ ਜੀ, ਦੇਖੋ ਪਾਣੀ ਅਤਿ ਸੁੰਦਰ। ਤੇ ਇੱਧਰ ਆਪਣਾ ਕੀਰਤਨ ਸੀ ਉੱਪਰ। ਇਹ ਆਸੇ ਪਾਸੇ ਦਾ ਸਾਰਾ ਵਿਊ ਹੈ ਜੀ। ਠੀਕ ਹੈ ਜੀ। ਇੱਧਰ ਸਵਿਮਿੰਗ ਪੂਲ ਨਹਾਉਣ ਵਾਸਤੇ, ਹਾਂਜੀ। ਤੇ ਇਹ ਬੱਚੇ ਨਹਾ ਸਕਦੇ ਇਹਦੇ ਵਿੱਚ, ਉੱਧਰ ਵੀ, ਹਾਂਜੀ। ਤੇ ਇੱਧਰ ਹੋਰ ਬਿਲਡਿੰਗ ਬਣੀ ਜਾਂਦੀ, ਇੱਧਰ ਪਹਾੜ, ਕੁਦਰਤੀ ਨੇਚਰ। ਚਲੋ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ, ਬਹੁਤ ਆਨੰਦ ਹੈ ਜੀ। ਹਾਂਜੀ ਸਤਵਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਬਹੁਤ ਹੀ ਅੱਛੀ ਗੁਰੂ ਘਰ ਸਾਹਿਬ ਦੇ ਕੋਲ ਆਪਣੇ ਬਿਲਡਿੰਗ ਹੈ।
ਹਾਂ, ਕੀ ਕੀ ਨਾਮ ਹੈ?
ਪਰ ਕਦੀ ਸੋਚਿਆ ਨਹੀਂ ਸੀ ਸਾਨੂੰ ਤੇ।
ਮੈਂ ਨਾਮ ਵਿਸਰ ਗਿਆ ਸੀ।
ਨਾਮ ਇਹਦਾ ਹੈਗਾ ਭਾਜੀ Kanakia Silicon Valley.
Kanakia Silicon Valley.
Silicon Valley ਜੀ।
ਯਾਰ ਆਹ ਬਾਂਸਾਂ ਵਾਲਾ ਦੇਖੋ ਸਿਸਟਮ ਹੈ, ਕਿੰਨਾ ਠੰਡਕ ਹੈ ਇੱਥੇ।
ਅੱਗੇ ਆ ਲੈਫਟ ਸਾਈਡ ਪੂਲ ਬਣਿਆ ਹੋਇਆ।
ਦੇਖੋ ਜੀ ਨਹਾਉਣ ਨੂਣ ਵਾਸਤੇ। ਤੇ ਆਹ ਪੱਥਰ ਦੀ ਮੀਨਾਕਾਰੀ ਹਨਾ, ਦੇਖੋ ਜੀ ਪੱਥਰ ਦੀ ਮੀਨਾਕਾਰੀ ਹੈ।
ਹਾਂਜੀ ਹਾਂਜੀ ਮਹਾਰਾਜ।
ਤੇ ਇੱਧਰ ਬਣਿਆ ਹੋਇਆ ਸਵਿਮਿੰਗ ਪੂਲ ਨਹਾਉਣ ਵਾਸਤੇ। ਦੇਖੋ ਜੀ ਕਿਆ ਅਜਬ ਨਜ਼ਾਰਾ ਹੈ, ਵਾਹ ਜੀ ਵਾਹ। ਚਲੋ ਜੀ, ਉਧਰ ਸਾਹਮਣੇ ਬਣਿਆ ਉਹ, ਮੰਨ ਲਓ ਜੇ ਤੁਸੀਂ ਜੋਗਿੰਗ ਵਗੈਰਾ ਕਰਨੀ ਹੈ ਸਵੇਰੇ, ਜਿਮ ਵਗੈਰਾ ਹਨਾ, ਤਾਂ ਉਧਰ ਉਹ ਚੀਜ਼ ਬਣੀ ਹੋਈ ਹੈ। ਤੇ ਇੱਥੇ ਕਮਾਲ ਦੀ ਗੱਲ ਇਹ ਹੈ ਕਿ ਸਾਰੀ ਪੱਥਰ ਦੀ ਮੀਨਾਕਾਰੀ ਹੈ। ਹਾਂਜੀ, ਦੇਖੋ ਜੀ ਇਹ ਪਹਾੜ ਆ ਸਾਹਮਣੇ ਤੇ ਜਾਣੀ ਬਹੁਤ ਹੀ ਸੁੰਦਰ ਦ੍ਰਿਸ਼ ਹੈ ਇੱਥੇ ਦਾ। ਇਹ ਵੀ ਪੱਥਰ ਦੇ ਬਣਾਏ ਹੋਏ ਦੇਖੋ।
ਕੁਦਰਤੀ ਹਵਾ ਆ ਰਹੀ ਹੈ ਬਹੁਤ ਚੰਗੀ, ਤੇ ਇਹ ਸ਼ੁੱਧ ਹਵਾ ਆ ਰਹੀ ਹੈ ਪਹਾੜਾਂ ਚੋਂ। ਇਹਦੇ ਸਾਹਮਣੇ ਏਸੀ ਉਸੀ ਸਭ ਫੇਲ ਹੈ, ਕਿਉਂਕਿ ਕੁਦਰਤੀ ਹਵਾ ਤਾਂ ਕੁਦਰਤੀ ਹੈ। ਸੋ ਇਹ ਵਿਊ ਹੈ ਇੱਥੋਂ ਦਾ, ਆਨੰਦ ਹੀ ਆਨੰਦ ਹੈ। ਦੇਖੋ ਜੀ, ਇਹ ਪਹਾੜ ਆ ਗਏ ਇੱਧਰ, ਤੇ ਇੱਧਰ ਸਾਹਮਣੇ ਗੇਮਾਂ ਗੂਮਾਂ ਵਾਲਾ ਏਰੀਆ ਆ ਗਿਆ ਜੀ। ਤੇ ਮੈਂ ਤੁਹਾਨੂੰ ਨਾਮ ਵੀ ਦਿਖਾ ਦਿੰਦਾ ਇਹਦਾ, ਉਹ ਸਾਹਮਣੇ ਵੇਖੋ ਨਾਮ ਲਿਖਿਆ ਹੋਇਆ, ਇਹ ਇਸ ਬਿਲਡਿੰਗ ਦਾ ਨਾਮ ਹੈ ਇੱਥੇ। ਹਾਂਜੀ, ਤੇ ਇੱਥੋਂ ਇਹ ਸਾਰੀ ਬਿਲਡਿੰਗ ਕਵਰ ਹੁੰਦੀ ਹੈ, ਸਾਰੀ ਮੀਨਾਕਰੀ ਪੱਥਰ ਦੀ, ਔਰ ਇਹ 'ਤੇ ਲਾਈਟਾਂ ਲਾਈਆਂ, ਰਾਤ ਨੂੰ ਤਾਂ ਹੋਰ ਵੀ ਬਹੁਤ ਅੱਛਾ ਲੱਗਦਾ। ਸੋ ਸ਼ੁਕਰ ਮਹਾਰਾਜ ਸੱਚੇ ਪਾਤਸ਼ਾਹ ਦਾ, ਬਹੁਤ ਆਨੰਦ ਹੈ ਇੱਥੇ ਮਹਾਰਾਜ ਦੀ ਕਿਰਪਾ ਨਾਲ। ਤੇ ਆਹ ਵੇਖੋ ਮੁੰਡੇ ਖੇਡ ਕੇ ਆ ਰਹੇ ਹੈ, ਹੈਂ ਕ੍ਰਿਕਟ ਖੇਡ ਕੇ ਆਏ ਆ ਮੁੰਡੇ, ਜ਼ੋਰ ਅਜਮਾ ਕੇ ਆਏ ਆ। ਤੇ ਆਹ ਵੇਖੋ ਸਵੇਰੇ ਸਵੇਰੇ ਤੁਸੀਂ ਇੱਥੇ ਜੋਗਿੰਗ ਕਰ ਸਕਦੇ ਆ। ਤੇ ਆਪਦਾ ਦੇਖੋ ਜੀ ਘਾਹ ਫੂਸ ਪੂਰਾ ਲਾਇਆ ਇੱਥੇ, ਆਹ ਵੇਖੋ।
ਗ੍ਰੀਨਰੀ ਬਹੁਤ ਹੈ ਮਹਾਰਾਜ, ਨੇਚਰ ਬਹੁਤ।
ਹਾਂ, ਬਾਕੀ ਆ ਜਵਾਕਾਂ ਦੇ ਖੇਡਣ ਵਾਸਤੇ ਹੈ। ਤੇ ਘਾਹ ਫੂਸ ਹੀ ਹੁੰਦਾ ਮੰਮਾ, ਘਾਹ ਫੂਸ ਹੀ ਹੈ, ਹੋਰ ਕੀ ਹੈ। ਸੱਤਾ ਕਹਿੰਦਾ ਵੀ ਕੀ ਤੈਨੂੰ ਕਹਿੰਦਾ ਬੋਲਣਾ ਨਹੀਂ ਪਤਾ ਨਹੀਂ, ਕਹਿੰਦਾ ਘਾਹ ਫੂਸ ਸੀ ਨਾ, ਤੇ ਹੁਣ ਘਾਹ ਫੂਸ ਨੂੰ ਘਾਹ ਫੂਸ ਹੀ ਕਵਾਂਗੇ। ਆਹ ਵੇਖੋ, ਤੇ ਚਲੋ ਇਹ ਹੈ ਵੀ ਜੇ ਇਹੀ ਹੁਣ ਕਿਤੇ ਨਹਿਰ 'ਤੇ ਖੜਾ ਹੋਵੇ ਤੇ ਘਾਹ ਫੂਸ 'ਚ ਆਊਗਾ, ਤੇ ਇੱਥੇ ਇਹਨੂੰ ਨੇਚਰ ਕਹਿਣਗੇ, ਹੈਂ।
ਇੱਥੇ ਇੱਥੇ ਇਹਨੂੰ ਨੇਚਰ ਕਹਿਣਗੇ, ਗ੍ਰੀਨਰੀ ਕਹਿਣਗੇ, ਗ੍ਰੀਨਰੀ।
ਆਹੀ ਕਿਤੇ ਨਹਿਰ 'ਤੇ ਖੜਾ ਹੋਵੇ ਇਹਨੂੰ ਘਾਹ ਫੂਸ ਹੀ ਕਹਿਣਗੇ। ਤੇ ਬਸ ਇੱਥੇ ਦਾ ਬਹੁਤ ਕਮਾਲ ਵਿਊ ਹੈ। ਜਿਹਨੂੰ ਕੋਈ ਮਾੜਾ ਮੋਟਾ ਸਟਰੈਸ ਹੋਵੇ, ਆਪਦਾ ਉੱਤੋਂ ਕਮਰੇ 'ਚੋਂ ਉਤਰ ਕੇ ਤੇ ਇੱਥੇ ਆ ਕੇ ਬਹਿ ਜਾਂਦਾ।
ਚਲੋ ਆਜੋ ਪਾਸੋਂ ਕਲੱਬ ਦੇ ਵਿੱਚ ਨਾ ਸਾਡੀ ਲੰਚ ਹੈ ਆਪਣਾ, ਤੇ ਇੱਥੇ ਆ ਸਕਦੇ ਹਾਂ ਹੁਣ।
ਤੇ ਚਲੋ ਉੱਥੇ ਸਾਡਾ ਭੋਜਨ ਪ੍ਰਸ਼ਾਦਾ ਤੇ ਆਪਾਂ ਆਪਾਂ ਉੱਥੇ ਛਕਦੇ ਹਾਂ ਜੀ।
ਇਹ।